ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀਓ, ਅੱਜ ਅਸੀਂ ਤੁਹਾਡੇ ਸਨਮੁਖ ਕਰਾਂਗੇ ਸਾਖੀ”ਗੁਰੂ ਲਾਧੋ ਰੇ”। ਪਿਆਰੀ ਸਾਧ ਸੰਗਤ ਜੀਓ, ਮੱਖਣ ਸ਼ਾਹ ਲੁਬਾਣਾ ਨਾਂ ਦੇ ਇੱਕ ਵਪਾਰੀ ਨੇ ਦਰਿਆਈ ਤੂਫਾਨ ਵਿੱਚ ਘਿਰੇ ਜਹਾਜ਼ ਸਮੇਤ ਆਪਣੇ ਬਚ ਜਾਣ ਲਈ guru nanak dev ji ਦਾ ਧਿਆਨ ਧਰ ਕੇ ਅਰਦਾਸ ਕੀਤੀ ਸੀ। ਉਸ ਦੀ ਇਹ ਅਰਦਾਸ ਪੂਰੀ ਹੋ ਗਈ ਸੀ। ਹੁਣ ਉਹ ਉਸ ਸਮੇਂ ਸੁੱਖੀਆਂ ਗਈਆਂ ਸੋਨੇ ਦੀਆਂ ਮੋਹਰਾਂ guru nanak dev ji ਦੀ ਗੱਦੀ ਉੱਤੇ ਬੈਠੇ ਗੁਰੂ ਜੀ ਨੂੰ ਭੇਂਟ ਕਰਨ ਆਇਆ ਸੀ। ਪਤਾ ਲੱਗਿਆ ਨੌਵੇਂ ਗੁਰੂ ਜੀ ਬਕਾਲੇ ਹਨ। ਬਕਾਲੇ ਆਇਆ ਤਾਂ ਗੁਰੂ ਕਹਾਉਣ ਵਾਲੇ ਵਿਅਕਤੀ ਕਿੰਨੇ ਹੀ ਵੇਖੇ। ਅਖੀਰ ਉਸ ਨੂੰ ਇੱਕ ਤਰਕੀਬ ਸੁੱਝੀ। ਉਸਨੇ ਪੰਜ-ਪੰਜ ਮੋਹਰਾਂ ਹਰ ਗੁਰੂ ਅਖਵਾਉਣ ਵਾਲੇ ਅੱਗੇ ਧਰ ਕੇ ਮੱਥਾ ਟੇਕਣਾ ਸ਼ੁਰੂ ਕੀਤਾ। ਉਸਦੇ ਮਨ ਵਿੱਚ ਸੀ ਕਿ ਸੱਚੇ ਗੁਰੂ ਆਪ ਹੀ ਪੂਰੀ ਸੁੱਖ ਮੰਗ ਲੈਣਗੇ। ਅੰਤ ਦੇ ਵਿੱਚ ਉਸ ਨੂੰ ਇਕਾਂਤ ਪਸੰਦ ਸ੍ਰੀ ਗੁਰੂ ਤੇਗ ਬਹਾਦਰ ਜੀ ਬਾਰੇ ਦੱਸਿਆ ਗਿਆ। ਭਾਈ ਮੱਖਣ ਸ਼ਾਹ ਲੁਬਾਣਾ ਨੇ ਗੁਰੂ ਜੀ ਕੋਲ ਪਹੁੰਚ ਕੇ ਪਹਿਲਾਂ ਵਾਂਗ ਪੰਜ ਮੋਹਰਾਂ ਦੀ ਭੇਂਟ ਰੱਖ ਕੇ ਮੱਥਾ ਟੇਕ ਦਿੱਤਾ। ਅੱਗੋਂ ਗੁਰੂ ਜੀ ਮੁਸਕਰਾ ਪਏ ਅਤੇ ਪੁੱਛਿਆ ਕਿ ਇਹ ਪੰਜ ਹੀ ਕਿਉਂ? ਮੱਖਣ ਸ਼ਾਹ ਲੁਬਾਣਾ ਸਮਝ ਗਿਆ ਕਿ ਸਭ ਦੇ ਦਿਲਾਂ ਦੀਆਂ ਜਾਣਨ ਵਾਲੇ ਅਸਲ ਗੁਰੂ ਜੀ ਇਹੋ ਹਨ। ਉਸ ਨੂੰ ਇੰਨਾ ਚਾਅ ਚੜ੍ਹਿਆ ਕਿ ਉਹ ਭੱਜ ਕੇ ਕੋਠੇ ਉੱਤੇ ਚੜ੍ਹ ਗਿਆ। ਇੱਕ ਬਾਂਹ ਉੱਚੀ ਕਰਕੇ ਨਾਲੇ ਕੱਪੜਾ ਹਿਲਾਵੇ, ਨਾਲੇ ਉੱਚੀ-ਉੱਚੀ ਪਿਆ ਆਖੇ, "ਗੁਰੂ ਲਾਧੋ ਰੇ, ਗੁਰੂ ਲਾਧੋ ਰੇ।" ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀਓ, ਅੱਜ ਅਸੀਂ ਤੁਹਾਡੇ ਸਨਮੁਖ ਕਰਾਂਗੇ ਸਾਖੀ”ਗੁਰੂ ਲਾਧੋ ਰੇ”। ਪਿਆਰੀ ਸਾਧ ਸੰਗਤ ਜੀਓ, ਮੱਖਣ ਸ਼ਾਹ ਲੁਬਾਣਾ ਨਾਂ ਦੇ ਇੱਕ ਵਪਾਰੀ ਨੇ ਦਰਿਆਈ ਤੂਫਾਨ ਵਿੱਚ ਘਿਰੇ ਜਹਾਜ਼ ਸਮੇਤ ਆਪਣੇ ਬਚ ਜਾਣ ਲਈ guru nanak dev ji ਦਾ ਧਿਆਨ ਧਰ ਕੇ ਅਰਦਾਸ ਕੀਤੀ ਸੀ। ਉਸ ਦੀ ਇਹ ਅਰਦਾਸ ਪੂਰੀ ਹੋ ਗਈ ਸੀ। ਹੁਣ ਉਹ ਉਸ ਸਮੇਂ ਸੁੱਖੀਆਂ ਗਈਆਂ ਸੋਨੇ ਦੀਆਂ ਮੋਹਰਾਂ guru nanak dev ji ਦੀ ਗੱਦੀ ਉੱਤੇ ਬੈਠੇ ਗੁਰੂ ਜੀ ਨੂੰ ਭੇਂਟ ਕਰਨ ਆਇਆ ਸੀ। ਪਤਾ ਲੱਗਿਆ ਨੌਵੇਂ ਗੁਰੂ ਜੀ ਬਕਾਲੇ ਹਨ। ਬਕਾਲੇ ਆਇਆ ਤਾਂ ਗੁਰੂ ਕਹਾਉਣ ਵਾਲੇ ਵਿਅਕਤੀ ਕਿੰਨੇ ਹੀ ਵੇਖੇ। ਅਖੀਰ ਉਸ ਨੂੰ ਇੱਕ ਤਰਕੀਬ ਸੁੱਝੀ। ਉਸਨੇ ਪੰਜ-ਪੰਜ ਮੋਹਰਾਂ ਹਰ ਗੁਰੂ ਅਖਵਾਉਣ ਵਾਲੇ ਅੱਗੇ ਧਰ ਕੇ ਮੱਥਾ ਟੇਕਣਾ ਸ਼ੁਰੂ ਕੀਤਾ। ਉਸਦੇ ਮਨ ਵਿੱਚ ਸੀ ਕਿ ਸੱਚੇ ਗੁਰੂ ਆਪ ਹੀ ਪੂਰੀ ਸੁੱਖ ਮੰਗ ਲੈਣਗੇ। ਅੰਤ ਦੇ ਵਿੱਚ ਉਸ ਨੂੰ ਇਕਾਂਤ ਪਸੰਦ ਸ੍ਰੀ ਗੁਰੂ ਤੇਗ ਬਹਾਦਰ ਜੀ ਬਾਰੇ ਦੱਸਿਆ ਗਿਆ। ਭਾਈ ਮੱਖਣ ਸ਼ਾਹ ਲੁਬਾਣਾ ਨੇ ਗੁਰੂ ਜੀ ਕੋਲ ਪਹੁੰਚ ਕੇ ਪਹਿਲਾਂ ਵਾਂਗ ਪੰਜ ਮੋਹਰਾਂ ਦੀ ਭੇਂਟ ਰੱਖ ਕੇ ਮੱਥਾ ਟੇਕ ਦਿੱਤਾ। ਅੱਗੋਂ ਗੁਰੂ ਜੀ ਮੁਸਕਰਾ ਪਏ ਅਤੇ ਪੁੱਛਿਆ ਕਿ ਇਹ ਪੰਜ ਹੀ ਕਿਉਂ? ਮੱਖਣ ਸ਼ਾਹ ਲੁਬਾਣਾ ਸਮਝ ਗਿਆ ਕਿ ਸਭ ਦੇ ਦਿਲਾਂ ਦੀਆਂ ਜਾਣਨ ਵਾਲੇ ਅਸਲ ਗੁਰੂ ਜੀ ਇਹੋ ਹਨ। ਉਸ ਨੂੰ ਇੰਨਾ ਚਾਅ ਚੜ੍ਹਿਆ ਕਿ ਉਹ ਭੱਜ ਕੇ ਕੋਠੇ ਉੱਤੇ ਚੜ੍ਹ ਗਿਆ। ਇੱਕ ਬਾਂਹ ਉੱਚੀ ਕਰਕੇ ਨਾਲੇ ਕੱਪੜਾ ਹਿਲਾਵੇ, ਨਾਲੇ ਉੱਚੀ-ਉੱਚੀ ਪਿਆ ਆਖੇ, "ਗੁਰੂ ਲਾਧੋ ਰੇ, ਗੁਰੂ ਲਾਧੋ ਰੇ।" ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀਓ, ਅੱਜ ਅਸੀਂ ਤੁਹਾਡੇ ਸਨਮੁਖ ਕਰਾਂਗੇ ਸਾਖੀ”ਗੁਰੂ ਲਾਧੋ ਰੇ”।
ਪਿਆਰੀ ਸਾਧ ਸੰਗਤ ਜੀਓ, ਮੱਖਣ ਸ਼ਾਹ ਲੁਬਾਣਾ ਨਾਂ ਦੇ ਇੱਕ ਵਪਾਰੀ ਨੇ ਦਰਿਆਈ ਤੂਫਾਨ ਵਿੱਚ ਘਿਰੇ ਜਹਾਜ਼ ਸਮੇਤ ਆਪਣੇ ਬਚ ਜਾਣ ਲਈ guru nanak dev ji ਦਾ ਧਿਆਨ ਧਰ ਕੇ ਅਰਦਾਸ ਕੀਤੀ ਸੀ। ਉਸ ਦੀ ਇਹ ਅਰਦਾਸ ਪੂਰੀ ਹੋ ਗਈ ਸੀ। ਹੁਣ ਉਹ ਉਸ ਸਮੇਂ ਸੁੱਖੀਆਂ ਗਈਆਂ ਸੋਨੇ ਦੀਆਂ ਮੋਹਰਾਂ guru nanak dev ji ਦੀ ਗੱਦੀ ਉੱਤੇ ਬੈਠੇ ਗੁਰੂ ਜੀ ਨੂੰ ਭੇਂਟ ਕਰਨ ਆਇਆ ਸੀ। ਪਤਾ ਲੱਗਿਆ ਨੌਵੇਂ ਗੁਰੂ ਜੀ ਬਕਾਲੇ ਹਨ। ਬਕਾਲੇ ਆਇਆ ਤਾਂ ਗੁਰੂ ਕਹਾਉਣ ਵਾਲੇ ਵਿਅਕਤੀ ਕਿੰਨੇ ਹੀ ਵੇਖੇ। ਅਖੀਰ ਉਸ ਨੂੰ ਇੱਕ ਤਰਕੀਬ ਸੁੱਝੀ। ਉਸਨੇ ਪੰਜ-ਪੰਜ ਮੋਹਰਾਂ ਹਰ ਗੁਰੂ ਅਖਵਾਉਣ ਵਾਲੇ ਅੱਗੇ ਧਰ ਕੇ ਮੱਥਾ ਟੇਕਣਾ ਸ਼ੁਰੂ ਕੀਤਾ। ਉਸਦੇ ਮਨ ਵਿੱਚ ਸੀ ਕਿ ਸੱਚੇ ਗੁਰੂ ਆਪ ਹੀ ਪੂਰੀ ਸੁੱਖ ਮੰਗ ਲੈਣਗੇ। ਅੰਤ ਦੇ ਵਿੱਚ ਉਸ ਨੂੰ ਇਕਾਂਤ ਪਸੰਦ ਸ੍ਰੀ ਗੁਰੂ ਤੇਗ ਬਹਾਦਰ ਜੀ ਬਾਰੇ ਦੱਸਿਆ ਗਿਆ। ਭਾਈ ਮੱਖਣ ਸ਼ਾਹ ਲੁਬਾਣਾ ਨੇ ਗੁਰੂ ਜੀ ਕੋਲ ਪਹੁੰਚ ਕੇ ਪਹਿਲਾਂ ਵਾਂਗ ਪੰਜ ਮੋਹਰਾਂ ਦੀ ਭੇਂਟ ਰੱਖ ਕੇ ਮੱਥਾ ਟੇਕ ਦਿੱਤਾ। ਅੱਗੋਂ ਗੁਰੂ ਜੀ ਮੁਸਕਰਾ ਪਏ ਅਤੇ ਪੁੱਛਿਆ ਕਿ ਇਹ ਪੰਜ ਹੀ ਕਿਉਂ? ਮੱਖਣ ਸ਼ਾਹ ਲੁਬਾਣਾ ਸਮਝ ਗਿਆ ਕਿ ਸਭ ਦੇ ਦਿਲਾਂ ਦੀਆਂ ਜਾਣਨ ਵਾਲੇ ਅਸਲ ਗੁਰੂ ਜੀ ਇਹੋ ਹਨ। ਉਸ ਨੂੰ ਇੰਨਾ ਚਾਅ ਚੜ੍ਹਿਆ ਕਿ ਉਹ ਭੱਜ ਕੇ ਕੋਠੇ ਉੱਤੇ ਚੜ੍ਹ ਗਿਆ। ਇੱਕ ਬਾਂਹ ਉੱਚੀ ਕਰਕੇ ਨਾਲੇ ਕੱਪੜਾ ਹਿਲਾਵੇ, ਨਾਲੇ ਉੱਚੀ-ਉੱਚੀ ਪਿਆ ਆਖੇ, "ਗੁਰੂ ਲਾਧੋ ਰੇ, ਗੁਰੂ ਲਾਧੋ ਰੇ।" ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।